ਤੁਹਾਨੂੰ ਰਾਤ ਆ ਪੋਸਟ ਪਾਈ ਤੇ ਮੈਂ ਚਲਾਈ ਨਹੀਂ।
ਵੀਰ ਜੀ, ਇਹ ਪੋਸਟ ਇਸ ਤਰ੍ਹਾਂ ਨਹੀਂ ਚੱਲ ਸਕਦੀ ਕਿਉਂਕਿ ਇਹਦੇ ਵਿੱਚ ਪੱਖ ਚਾਹੀਦਾ ਜੇ। ਚੈਨਲ ਨਾਲ ਗੱਲ ਕੀਤੀ।
ਪੱਖ ਕਿੱਦਾਂ ਜੀ?
ਚੈਨਲ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਪੱਖ ਚਾਹੀਦਾ।
ਪੱਖ ਦੱਸੋ ਕਿੱਦਾਂ ਮੇਰਾ ਭਰਾ, ਦੱਸੋ ਤੁਸੀਂ ਮੜਾ।
ਇਹ ਜਿਹੜਾ ਪੋਸਟ ਪਾਈ ਗਈ ਹੈ ਨਾ, ਉਹ ਸੱਤੇ ਨੌਸ਼ਹਿਰੇ ਤੇ ਚੈਨਲ ਕਹਿ ਰਿਹਾ ਵੀ ਜਿਹੜਾ ਉਹਦੇ ਆਪਣਾ ਪੇਜ ਨਹੀਂ ਹੈ ਇਹ।
ਆਪਣਾ ਪੇਜ ਵੀਰ, ਮੈਂ ਜੈਸਲ ਬੋਲਦਾ ਚੰਬਲ ਵਾਲਾ।
ਹਾਂਜੀ ਹਾਂਜੀ।
ਤੇ ਵੀਰ ਆਪਣੇ ਪੇਜ ਤੋਂ ਪਾਈ ਆ, ਉਹ ਆਪਣੀ ਟੋਟੀ ਮਾਰਦਾ, ਮੁੰਡੇ ਫੜਾਉਂਦਾ ਜਿਹੜਾ ਮਾਰਿਆ ਆਪਾਂ।
ਜੀ।
ਮੇਰਾ ਵੀਰ, ਚੈਨਲ ਵਾਲੇ ਨੂੰ ਇਹ ਵੀ ਸੁਣਾ ਦੇਤੀ, ਸਹੀ ਹੈ। ਆ ਦੂਜੀ ਤੀਜੀ ਵਾਰ ਹੋ ਗਿਆ, ਸਾਡੀ ਪੁਲਿਸ ਦੇ ਮਗਰ ਲੱਗ ਕੇ ਤੁਸੀਂ ਇਕੱਲੇ ਨਹੀਂ, ਕੋਈ ਚੈਨਲ ਵੀ ਨਹੀਂ ਚਲਾਉਂਦਾ। ਤੇ ਮੇਰਾ ਵੀਰ, ਹੁਣ ਮੈਂ ਨਾ ਰਿਪੋਰਟਰ ਮਾਰਨਾ ਹੀ ਕੋਈ ਨਾ ਕੋਈ, ਤੇ ਮਾਰਨਾ ਵੀ ਆਪਣੇ ਏਰੀਏ 'ਚ ਹੀ। ਮੇਰਾ ਵੀਰ, ਜੇ ਫਿਰ ਤੋਂ ਹੀ ਨਿਊਜ਼ ਚਲਾਈ ਨਾ, ਤਾਂ ਮੈਂ ਸਾਰਾ ਟੱਬਰ ਉਹ ਪ੍ਰਮੋਟਰ ਉਹਦੇ ਤੋਂ ਉਹਦਾ ਮਾਰੂੰਗਾ ਰਿਪੋਰਟਰ ਦਾ।
ਤਰਨਤਾਰਨ 'ਚ ਬਦਮਾਸ਼ਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਹਨ ਕਿ ਹੁਣ ਉਹ ਬੰਦਾ ਮਾਰ ਕੇ ਖੁਦ ਹੀ ਆਪਣੇ ਨਾਮ ਦੀਆਂ ਖਬਰਾਂ ਲਗਵਾਉਣ ਲਈ ਵੀ ਉਤਾਵਲੇ ਰਹਿੰਦੇ ਹਨ ਤੇ ਜੇਕਰ ਕੋਈ ਪੱਤਰਕਾਰ ਉਹਨਾਂ ਦੀ ਖਬਰ ਨਹੀਂ ਲਾਉਂਦਾ ਤਾਂ ਉਹ ਵਿਦੇਸ਼ੀ ਨੰਬਰਾਂ ਤੋਂ ਫੋਨ ਕਰਕੇ ਸ਼ਰੇਆਮ ਪੱਤਰਕਾਰਾਂ ਨੂੰ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਵੀ ਦਿੰਦੇ ਹਨ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਫੀਲਡ ਪੱਤਰਕਾਰਾਂ ਤੇ ਖਬਰਾਂ ਨੂੰ ਲਾਉਣ ਵਾਲੇ ਚੈਨਲਾਂ ਨੂੰ ਧਮਕੀਆਂ ਮਿਲੀਆਂ ਹਨ। ਦਰਅਸਲ ਪਿਛਲੇ ਦਿਨੀ ਨੌਸੇਰਾ ਪੰਨੂਆ ਵਿਖੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਦਾ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਸ਼ਰੇਆਮ ਬੱਸ ਸਟੈਂਡ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਵਾਰਦਾਤ ਤੋਂ ਬਾਅਦ ਸੋਸ਼ਲ ਮੀਡੀਆ ਤੇ ਗੈਂਗਸਟਰ satta nausehra ਨਾਮ ਤੋਂ ਇੱਕ ਪੋਸਟ ਪਾ ਕੇ ਇਸ ਦੀ ਜ਼ਿੰਮੇਵਾਰੀ ਲਈ ਗਈ ਸੀ। ਇਹ ਪੋਸਟਾਂ ਪੱਤਰਕਾਰਾਂ ਨੂੰ ਸ਼ੇਅਰ ਕਰਕੇ ਖਬਰਾਂ ਲਗਾਉਣ ਦਾ ਦਬਾਅ ਬਣਾਇਆ ਗਿਆ, ਪਰ ਪੱਤਰਕਾਰਾਂ ਨੂੰ ਇਸ ਪੋਸਟ ਦੀ ਪੁਸ਼ਟੀ ਨਾ ਹੋ ਸਕੀ, ਜਿਸ ਦੇ ਚਲਦੇ ਪੱਤਰਕਾਰਾਂ ਵੱਲੋਂ ਖਬਰਾਂ ਨਾ ਚਲਾਈਆਂ। ਇਸ ਤੋਂ ਬਾਅਦ ਜ਼ਿਲ੍ਹੇ ਦੇ ਵੱਖ-ਵੱਖ ਪੱਤਰਕਾਰਾਂ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਖਬਰ ਨਾ ਲਾਉਣ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਖਬਰ ਨਾ ਲਗਾਉਣ ਦੀ ਸੂਰਤ ਵਿੱਚ ਇੱਥੋਂ ਤੱਕ ਕਹਿ ਰਹੇ ਕਿ ਹੁਣ ਅਸੀਂ ਤਰਨਤਾਰਨ ਜ਼ਿਲ੍ਹੇ ਦਾ ਕੋਈ ਇੱਕ ਪੱਤਰਕਾਰ ਮਾਰਾਂਗੇ ਅਤੇ ਉਸ ਦੇ ਪਰਿਵਾਰ ਦਾ ਵੀ ਨੁਕਸਾਨ ਕਰਾਂਗੇ। ਇਸ ਸਾਰੇ ਮਾਮਲੇ ਸਬੰਧੀ ਪੱਤਰਕਾਰਾਂ ਨੇ ਐਸਐਸਪੀ ਤਰਨਤਾਰਨ ਗੌਰਵ ਤੂਰਾ ਅਤੇ ਡੀਐਸਪੀ ਪੱਟੀ ਕਮਲਪ੍ਰੀਤ ਸਿੰਘ ਨੂੰ ਜਾਣੂ ਕਰਵਾਇਆ ਗਿਆ, ਪਰ ਕੋਈ ਵੀ ਕਾਰਵਾਈ ਅਮਲ 'ਚ ਨਹੀਂ।
ਤੁਹਾਨੂੰ ਰਾਤ ਆ ਪੋਸਟ ਪਾਈ ਤੇ ਮੈਂ ਚਲਾਈ ਨਹੀਂ।
ਵੀਰ ਜੀ, ਇਹ ਪੋਸਟ ਇਸ ਤਰ੍ਹਾਂ ਨਹੀਂ ਚੱਲ ਸਕਦੀ ਕਿਉਂਕਿ ਇਹਦੇ ਵਿੱਚ ਪੱਖ ਚਾਹੀਦਾ ਜੇ। ਚੈਨਲ ਨਾਲ ਗੱਲ ਕੀਤੀ।
ਪੱਖ ਕਿੱਦਾਂ ਜੀ?
ਚੈਨਲ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਪੱਖ ਚਾਹੀਦਾ।
ਪੱਖ ਦੱਸੋ ਕਿੱਦਾਂ ਮੇਰਾ ਭਰਾ, ਦੱਸੋ ਤੁਸੀਂ ਮੜਾ।
ਸੱਤੇ ਨੌਸ਼ਹਿਰੇ ਦੀ ਫੇਸਬੁੱਕ ਤੇ ਹੈਗੀ ਨਹੀਂ ਪੋਸਟ।
ਇਹ ਜਿਹੜਾ ਪੋਸਟ ਪਾਈ ਗਈ ਹੈ ਨਾ, ਉਹ ਸੱਤੇ ਨੌਸ਼ਹਿਰੇ ਤੇ ਚੈਨਲ ਕਹਿ ਰਿਹਾ ਵੀ ਜਿਹੜਾ ਉਹਦੇ ਆਪਣਾ ਪੇਜ ਨਹੀਂ ਹੈ ਇਹ।
ਆਪਣਾ ਪੇਜ ਵੀਰ, ਮੈਂ ਜੈਸਲ ਬੋਲਦਾ ਚੰਬਲ ਵਾਲਾ।
ਹਾਂਜੀ ਹਾਂਜੀ।
ਤੇ ਵੀਰ ਆਪਣੇ ਪੇਜ ਤੋਂ ਪਾਈ ਆ, ਉਹ ਆਪਣੀ ਟੋਟੀ ਮਾਰਦਾ, ਮੁੰਡੇ ਫੜਾਉਂਦਾ ਜਿਹੜਾ ਮਾਰਿਆ ਆਪਾਂ ਨੌਸ਼ਹਿਰੇ ਵਾਲਾ।
ਜੀ ਜੀ। ਜੀ।
ਤੇ
ਚਲੋ ਫਿਰ ਇੱਕ ਵਾਰੀ ਦੁਬਾਰਾ ਚੈਨਲ ਨਾਲ ਗੱਲ ਕਰਕੇ ਦੇਖ ਲੈਂਦੇ ਜੀ, ਚਲਾਉਂਦੇ ਆ ਕਿ ਨਹੀਂ ਚਲਾਉਂਦੇ।
ਵੀਰ ਪਤਾ ਕੀ ਆ, ਤੁਸੀਂ ਵੀ ਆਪਣੇ ਵੀਰ ਭਰਾ ਜੇ, ਪਰ ਜਿਹੜੇ ਤੁਸੀਂ ਪੁਲਿਸ ਦੇ ਮਗਰ ਲੱਗ ਕੇ ਚਲਾਉਂਦੇ ਨਹੀਂ ਨਾ, ਤੇ ਸਾਨੂੰ ਤੁਹਾਡੇ ਵੱਲ ਆਉਣ ਲੱਗਾ ਕੋਈ ਟਾਈਮ ਨਹੀਂ ਲੱਗਣਾ ਚੈਨਲ ਵੱਲ, ਠੀਕ ਜੇ ਮੇਰਾ ਭਰਾ?
ਨਹੀਂ ਨਹੀਂ, ਆਪਾਂ
ਆਪਾਂ ਰਿਕਾਰਡਿੰਗ ਕਰ ਲਾ, ਭਾਵੇਂ ਜੋ ਮਰਜ਼ੀ ਕਰ ਲਾ, ਤੁਸੀਂ ਆਇਓ ਸਹੀ ਕਿਤੇ ਕੈਮਰੇ ਮੈਕ ਜੇ ਲੈ ਕੇ ਨਾ, ਫਿਰ ਕਿਤੇ ਤੁਹਾਡੇ ਨਾਲ ਕਰਾਂਗੇ ਗੱਲ।
ਨਹੀਂ, ਇਹ 'ਚ ਉਹ ਵੀਰ ਜੀ ਸਾਨੂੰ ਕਾਹਤੋਂ ਧਮਕੀਆਂ ਦੇਈ ਜਾਂਦਾ ਭਰਾ ਜੀ, ਅਸੀਂ ਨਹੀਂ ਪੁਲਿਸ ਦੇ ਨਾਲ ਚੱਲਦੇ।
ਹੈਂ, ਬਾਕੀ ਕੋਈ ਕੁੱਤਾ ਵੀ ਮਰਦਾ ਜੇ ਤੁਸੀਂ ਚੁੱਕ ਕੇ ਰਿਪੋਰਟ ਚਲਾ ਦਿੰਦੇ ਜੇ। ਤੁਹਾਨੂੰ ਹੁਣ ਰਾਤ ਦੀ ਪਾਈ ਮੇਰਾ ਭਰਾ, ਠੀਕ ਆ?
ਚਲੋ ਕੋਈ ਨਹੀਂ ਵੀਰ ਜੀ, ਮੈਂ ਫੇਰ ਕਰਕੇ ਵੇਖਦਾ ਗੱਲ, ਜੇ ਚਲਾ ਦੇਣਗੇ ਤੇ। ਇਹ 'ਚ ਮੇਰੇ 'ਤੇ ਨਾ ਇਤਰਾਜ਼ ਕਰ ਮੇਰਾ ਭਰਾ।
ਵੇਖ ਲਾ ਮੇਰਾ ਭਰਾ, ਤੇ ਇਹਨਾਂ ਨੂੰ ਦੱਸ ਦੀ ਜਿਹੜੇ ਵੀ ਤੇਰੇ ਚੈਨਲ ਵਾਲੇ, ਇਹਨਾਂ ਨੂੰ ਕਹ ਤੁਸੀਂ ਆਇਓ ਸਹੀ ਕਿਤੇ, ਮੈਂ ਕੈਮਰਾ 'ਚ ਲੈ ਕੇ ਤੁਹਾਨੂੰ ਹੁਣ ਤੁਹਾਨੂੰ ਇਹਨਾਂ ਨੂੰ ਟੱਕਰਨਾ ਹੀ ਚੈਨਲ ਵਾਲਿਆਂ ਨੂੰ ਹੀ।
ਠੀਕ ਹੈ ਭਰਾ ਜੀ, ਠੀਕ ਹੈ ਜੀ।
ਇਹਨਾਂ ਕਹ ਤਿਆਰ।
ਤੇ ਮਹਾਰਾਜ, ਤੁਹਾਨੂੰ ਆ ਖਬਰ ਸੈਂਡ ਕੀਤੀ ਨਾਲ ਦੇ ਨੇ, ਤੁਸੀਂ ਚਲਾਈ ਨਹੀਂ ਪੋਸਟ।
ਸਰ ਮੈਂ ਚੈਨਲ ਵਾਲਿਆਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਇੱਦਾਂ ਆਪਾਂ ਚਲਾ ਨਹੀਂ ਸਕਦੇ ਜੀ, ਅਤੇ ਤੁਸੀਂ
ਤੇ ਮੇਰੀ ਗੱਲ ਸੁਣ ਮੇਰਾ ਵੀਰ, ਚੈਨਲ ਵਾਲੇ ਨੂੰ ਇਹ ਵੀ ਸੁਣਾ ਦੇਤੀ, ਸਹੀ ਹੈ। ਆ ਦੂਜੀ ਤੀਜੀ ਵਾਰ ਹੋ ਗਿਆ ਸਾਡੀ ਪੁਲਿਸ ਦੇ ਮਗਰ ਲੱਗ ਕੇ। ਤੁਸੀਂ ਇਕੱਲੇ ਨਹੀਂ, ਕੋਈ ਚੈਨਲ ਵੀ ਨਹੀਂ ਚਲਾਉਂਦਾ। ਤੇ ਮੇਰਾ ਵੀਰ, ਹੁਣ ਮੈਂ ਨਾ ਰਿਪੋਰਟਰ ਮਾਰਨਾ ਹੀ ਕੋਈ ਨਾ ਕੋਈ, ਤੇ ਮਾਰਨਾ ਵੀ ਆਪਣੇ ਏਰੀਏ 'ਚ, ਸਹੀ ਆ।
ਇਹ 'ਚ ਹੁਣ ਭਾਈ
ਤੇ ਤਿਆਰ ਹੋ ਜਾਓ ਮੇਰੇ ਵੀਰ, ਜੇ ਫਿਰ ਤੋਂ ਹੀ ਨਿਊਜ਼ ਚਲਾਈ ਨਾ ਤਾਂ ਮੈਂ ਸਾਰਾ ਟੱਬਰ ਉਹ ਪ੍ਰਮੋਟਰ ਉਹਦੇ ਤੋਂ ਉਹਦਾ ਮਾਰੂੰਗਾ ਰਿਪੋਰਟਰ ਦਾ, ਸਹੀ ਹੈ।
ਹੁਣ ਵੱਡੇ ਭਾਈ ਭਰਾ ਜੀ, ਇਹ 'ਚ
ਫਿਰ ਕਹਿੰਦਾ ਮੈਂ ਕਿਹੜਾ ਨਿਊਜ਼ ਚਲਾਉਂਦਾ ਤੁਹਾਡੀ ਮਾਰ।
ਤੁਸੀਂ ਤੇ ਪਾਇਆ ਗੰਦ ਪੁਲਿਸ ਪਿੱਛੇ ਲੱਗ ਕੇ ਨਾ, ਤੁਹਾਨੂੰ ਸਵੇਰ ਦੀ ਸੈਂਡ ਕੀਤੀ ਵੀ ਹਨਾ ਚਲਾ ਦੋ।
ਥੋੜੇ ਦਿਨਾਂ ਛੇਤੀ ਦੇ ਦੂੰਗਾ, ਫਿਰ ਖਬਰ ਚਲਾਇਓ ਭੈਣ।
ਭਾਈ ਇਹ 'ਚ ਵੇਖੋ ਸਾਡਾ ਕੀ, ਇਹ 'ਚ ਸਾਡਾ ਤਾਂ ਕੋਈ ਦੋਸ਼ ਨਹੀਂ ਨਾ। ਉਹ।
ਯਾਰ ਦੋਸ਼ ਕਿਹਦਾ? ਤੁਸੀਂ ਤੇ ਚੈਨਲ ਚਲਾਉਂਦੇ, ਸਾਰਾ ਕੁਝ ਤੁਸੀਂ ਕਰਦੇ, ਕਿਹਦਾ ਦੋਸ਼?
ਤੁਹਾਡੀ ਦੀ ਹੋਰ ਕੋਈ ਕਰੇ ਤਾਂ ਉਸੇ ਵੇਲੇ ਦੱਸ ਦੇ ਤੇ ਸਾਡੇ ਨਾਲ ਤਾਂ ਤੁਹਾਨੂੰ ਉਹਨਾਂ ਨੇ ਕਿਹਾ ਡਰ ਲੱਗਦਾ।
ਦੂਜੇ ਨੰਬਰ ਤੇ ਭੇਜ ਉਹਨੂੰ ਕਹਿ।
ਤੁਹਾਡੇ ਨੂੰ ਇਹੋ ਜਿਹੀ ਯਾਦ ਦਿਖਾਊਂਗਾ ਨਾ, ਜ਼ਿੰਦਗੀ ਯਾਦ ਰੱਖੋਗੇ, ਸਹੀ ਹੈ। ਤੁਹਾਨੂੰ ਕੈਮਰੇ ਤੁਹਾਡੇ ਉੱਥੇ ਹੀ ਪੈ ਰਹਿ ਜਾਣਗੇ ਜਿੱਥੇ ਆ ਲੈ ਕੇ ਆਓ।
ਤੁਸੀਂ ਨਿਕਲਿਓ ਸਹੀ, ਕਿੱਦਾਂ ਕੈਮਰੇ ਮੈਕ ਲੈ ਕੇ ਨਿਕਲਦੇ ਨਾ, ਹੁਣ ਤੁਸੀਂ ਨਿਕਲਿਓ ਤੁਹਾਨੂੰ ਦੱਸਾਂਗੇ।
ਮੈਂ ਕਿਹਾ ਤੁਹਾਨੂੰ
ਪੁਲਿਸ ਵਾਲਿਆਂ ਦੇ ਵੀ ਵਿੱਚ ਗੰਦ ਪਾਇਆ ਲੋਕਾਂ ਦਾ ਕੁੱਤਾ ਮਰਦਾ, ਤੁਸੀਂ ਚੁੱਕ ਕੇ ਖਬਰ ਚਲਾ ਦਿੰਦੇ ਹੈ। ਅਸੀਂ ਤੁਹਾਨੂੰ ਸੈਂਡ ਕਰਨ ਦੇ ਵੀ ਅਸੀਂ ਆਹ ਕੰਮ ਕੀਤਾ, ਤੁਸੀਂ ਗਾੜੀ ਚੈਨਲ ਵਾਲੇ ਲੱਗਦੇ ਆ, ਰਿਪੋਰਟਾਂ ਤੂੰ ਪਾਉਣਾ, ਨੰਬਰ ਤੇਰਾ ਆਇਆ ਉੱਥੇ ਚੈਨਲ ਤੇ ਨੰਬਰ ਤੁਸੀਂ ਆਪ ਦੇ ਦਿੱਤੇ ਵੀ ਸਾਨੂੰ ਸੰਪਰਕ ਕਰੋ ਹੈ।